ਥਾਈਲੈਂਡ ਦੀ ਇੱਕੀ ਸਾਲਾ ਓਪਲ ਸੁਚਾਤਾ ਚੁਆਂਗਸਰੀ ਨੇ ਮਿਸ ਵਰਲਡ ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ। ਉਹ ਥਾਈਲੈਂਡ ਦੀ ਪਹਿਲੀ ਮਹਿਲਾ ਹੈ ਜਿਸ ਨੇ ਇੱਕ ਵੱਕਾਰੀ ਖਿਤਾਬ ਜਿੱਤਿਆ। ਹੈਦਰਾਬਾਦ 'ਚ ਹੋਏ ਬਹੱਤਰਵੇਂ ਮਿਸ ਵਰਲਡ ਦੇ ਗ੍ਰੈਂਡ ਫਿਨਾਲੇ 'ਚ ਉਸ ਨੂੰ ਮਿਸ ਵਰਲਡ ਦਾ ਤਾਜ ਪਹਿਨਾਇਆ ਗਿਆ। ਜਦੋਂ ਵਿਸ਼ਵ ਚੈਂਪੀਅਨ ਕ੍ਰਿਸਟੀਨੀ ਪਿਜ਼ਕੋਵਾ ਨੇ ਉਸ ਨੂੰ ਪਹਿਨਾਇਆ ਤਾਂ ਉਹ ਭਾਵੁਕ ਹੋ ਗਈ। ਉਸ ਦੀ ਆਤਮਵਿਸ਼ਵਾਸੀ ਪੇਸ਼ਕਾਰੀ, ਬੁੱਧੀ ਤੇ ਕੈਂਸਰ ਨਾਲ ਲੜਨ ਤੇ ਜਿੱਤਣ ਦੀ ਉਸ ਦੀ ਕਹਾਣੀ ਨੇ ਪੂਰੀ ਦੁਨੀਆ ਨੂੰ ਪ੍ਰਭਾਵਿਤ ਕੀਤਾ। ਦੱਸ ਦਈਏ ਕਿ ਇਸ ਮੁਕਾਬਲੇ 'ਚ ਭਾਰਤ ਦੀ ਨੁਮਾਇੰਦਗੀ ਨੰਦਿਨੀ ਗੁਪਤਾ ਨੇ ਕੀਤੀ। ਹਾਲਾਂਕਿ ਨੰਦਿਨੀ ਚੋਟੀ ਦੇ ਅੱਠ 'ਚ ਜਗ੍ਹਾ ਨਹੀਂ ਬਣਾ ਸਕੀ। ਮਿਸ ਵਰਲਡ ਓਪਲ ਸੁਚਾਤਾ ਨੇ ਇਸ ਮੌਕੇ ਤੇ ਇੱਕ ਚਿੱਟਾ ਸਜਾਵਟੀ ਗਾਊਨ ਪਾਇਆ ਸੀ, ਜੋ ਨਾ ਸਿਰਫ ਇਲਾਜ ਦਾ ਪ੍ਰਤੀਕ ਹੈ ਬਲਕਿ ਹਿੰਮਤ ਦਾ ਵੀ ਪ੍ਰਤੀਕ ਹੈ। ਓਪਲ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਵੀ ਸਾਂਝੀ ਕੀਤੀ, ਜਿਸ 'ਚ ਉਸਨੇ ਆਪਣੇ ਜੇਤੂ ਗਾਊਨ ਬਾਰੇ ਲਿਖਿਆ ਕਿ ਇਸ ਦੇ ਨਰਮ ਭੜਕਦੇ ਸ਼ੀਸ਼ੇ ਦਇਆ ਦਾ ਪ੍ਰਤੀਕ ਨੇ ਤੇ ਇਹ ਸਾਡੇ ਅੰਦਰ ਦੀ ਰੋਸ਼ਨੀ ਨੂੰ ਦਰਸਾਉਂਦੇ ਨੇ, ਜੋ ਸਾਨੂੰ ਹਨੇਰੇ 'ਚੋਂ ਬਾਹਰ ਨਿਕਲਣ ਦਾ ਰਸਤਾ ਦਿਖਾਉਂਦੇ ਨੇ। ਓਪਲ ਦੀ ਸੁੰਦਰਤਾ ਅਤੇ ਸ਼ੈਲੀ ਸਟੇਜ ਤੇ ਲੋਕਾਂ ਦੇ ਦਿਲ ਜਿੱਤਣ 'ਚ ਕਾਮਯਾਬ ਰਹੀ।